ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸਥਾਨ ਗੁਰਦੁਆਰਾ ਸਿੰਘਾਂ ਸ਼ਹੀਦਾਂ ਦੇ ਅਸਥਾਨ ਦੀ ਡਿਊਟੀ ਪਿੰਡ ਸੰਗਤਪੁਰਾ ਭੌਂਕੀ ਨੇੜੇ, ਇਹ ਡਿਊਟੀ ਬਾਬਾ ਅੰਮ੍ਰਿਤਪਾਲ ਸਿੰਘ ਜੀ ਕੁਝ ਸਮੇਂ ਕੀਤੀ ਆ, ਇਹ ਸੇਵਾ ਛੁੱਟੀ ਮੰਗ ਰਹੇ ਸੀ, ਪਰ ਪ੍ਰਬੰਧਕ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਸੰਗਤਾਂ ਵੱਲੋਂ ਇਹ ਆਖਿਆ ਗਿਆ ਕਿ ਤੁਸੀਂ ਇਸ ਸਥਾਨ ਦੀ ਸੇਵਾ ਨਿਭਾਵੋ। ਔਰ ਇਹ ਸੰਗਤਾਂ ਨੇ, ਪ੍ਰਬੰਧਕ ਕਮੇਟੀ ਨੇ, ਬਾਬਾ ਚੰਦ ਸਿੰਘ ਜੀ ਔਰ ਸਾਰੇ ਜਗਤਾਰ ਸਿੰਘ ਜੀ, ਸੰਗਤਾਂ ਵੱਲੋਂ, ਸੰਗਤ ਵੱਲੋਂ ਇਹ ਜਿਹੜੀ ਸੇਵਾ ਸੌਂਪੀ ਜਾਂਦੀ ਹੈ। ਦੱਸੋ ਵੀ ਸੰਗਤਾਂ ਸਾਰੀਆਂ ਠੀਕ ਆ ਬਈ, ਬਾਬਾ ਜੀ ਨੂੰ ਸੇਵਾ ਦੇ ਦਈਏ?
ਬਾਬਾ ਜੀ ਨੂੰ ਸੇਵਾ ਦੇ, ਤੁਸੀਂ ਤਾਂ ਆ ਕੇ ਸਾਡਾ ਬੰਦਾ ਹੀ ਪੱਟ ਕੇ ਜਾਣ ਲੱਗ ਗਏ।
ਹੱਥ ਖੜਾ ਕਰੋ ਸਾਰੇ ਇੱਕ ਵਾਰੀ, ਜਿਹੜੇ ਜਿਹੜੇ ਚਾਹੁੰਦੇ ਕਿ ਬਾਬਾ ਜੀ ਸਾਰੇ।
3:30 ਵਜੇ ਆਉਂਦਾ ਇਹ, ਸਵੇਰੇ 3:30 ਵਜੇ ਆਉਂਦਾ।
ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਸਾਰਿਆਂ ਦਾ। ਸੋ ਅਸੀਂ ਇਹਨਾਂ ਨੂੰ ਇੰਟਰਨੈਸਨਲ ਸੰਤ ਸਮਾਜ ਸੇਵਾ ਦਲ ਵੱਲੋਂ ਵੀ ਜਿਹੜੀ ਤੁਸੀਂ ਸੰਗਤਾਂ ਨੇ ਸੇਵਾ ਦਿੱਤੀ, ਉਹ ਤਾਂ ਦਿੱਤੀ ਆ। ਪ੍ਰਬੰਧਕ ਕਮੇਟੀ ਨੇ, ਸਰਪੰਚ ਸਾਹਿਬ ਜੋ ਬਾਬਾ ਚੰਦ ਸਿੰਘ ਜੀ ਨੇ, ਉਹ ਜਿਹੜੀ ਸੇਵਾ ਦਿੱਤੀ, ਉਹ ਤਾਂ ਦਿੱਤੀ ਆ। ਅਸੀਂ ਇੰਟਰਨੈਸਨਲ ਸੰਤ ਸਮਾਜ ਸੇਵਾ ਦਲ ਵੱਲੋਂ ਵੀ ਇਹਨਾਂ ਨੂੰ ਸੇਵਾ ਸੌਂਪ ਕੇ ਜਾਂਦੇ ਹਾਂ। ਪਰ ਇੱਕ ਗੱਲ ਜ਼ਰੂਰ ਕਹਿ ਕੇ ਜਾਵਾਂਗੇ ਬਾਬਾ ਅੰਮ੍ਰਿਤਪਾਲ ਸਿੰਘ ਨੂੰ, ਜਿਹੜਾ ਸਾਡਾ ਹਿਸਾਬ ਕਿਤਾਬ ਆ ਕੁਝ ਹੋਰ ਹੀ ਹੁੰਦਾ ਕਿ ਇਹ ਜਿਹੜੀ ਸਥਾਨ ਦੀ ਸੇਵਾ ਤਨਦੇਹੀ ਦੇ ਨਾਲ ਸੇਵਾ ਨਿਭਾਵੋ, ਤੁਹਾਡੇ ਵਿੱਚ ਕੋਈ ਨੁਕਸ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਕੋਈ ਬੰਦਾ ਬਾਹਰੋਂ ਆ ਕੇ ਕੋਈ ਕਿਸੇ ਤਰ੍ਹਾਂ ਦਾ ਤੰਗ ਪਰੇਸ਼ਾਨ ਕਰਦਾ, ਉਹਦੀ ਜ਼ਿੰਮੇਵਾਰੀ ਮੇਰੀ ਹੋਵੇਗੀ। ਸੋ ਸਾਰੀ ਸੰਗਤਾਂ ਨੇ ਸਹਿਯੋਗ ਦੇਣਾ, ਹਰ ਮਹੀਨੇ ਆਪਾਂ ਇਸੇ ਤਰ੍ਹਾਂ ਦੀਵਾਨ ਲਾਇਆ ਕਰਾਂਗੇ। ਆਪਾਂ ਸਾਰੇ ਹਰ ਮਹੀਨੇ ਇਸੇ ਤਰ੍ਹਾਂ ਪ੍ਰੇਮ ਦੇ ਨਾਲ ਬੈਠਿਆ ਕਰਾਂਗੇ, ਕੀਰਤਨ ਦੀ ਹਾਜ਼ਰੀ ਭਰਿਆ ਕਰਾਂਗੇ। ਪਾ ਲਿਆ ਕਰੋ 100-100, 200-200 ਰੁਪਈਆ, ਲੰਗਰ ਲੱਗ ਜਾਇਆ ਕਰੂ ਇਸੇ ਤਰ੍ਹਾਂ। ਸੋ ਅੱਜ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ ਬਾਬਾ ਅੰਮ੍ਰਿਤਪਾਲ ਸਿੰਘ ਜੀ ਨੂੰ ਅਸੀਂ ਇੰਟਰਨੈਸ਼ਨਲ ਸੰਤ ਸਮਾਜ ਸੇਵਾ ਦਲ ਵੱਲੋਂ ਵੀ ਇਹਨਾਂ ਨੂੰ ਸੇਵਾ ਸੰਭਾਉਣ ਲੱਗੇ ਆ ਇਸ ਗੁਰਦੁਆਰਾ ਸਾਹਿਬ ਦੀ। ਬੋਲੇ ਸੋ ਨਿਹਾਲ। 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 ਲਓ ਜੀ ਬਾਬਾ ਅੰਮ੍ਰਿਤਪਾਲ ਸਿੰਘ ਜੀ, ਤੁਹਾਨੂੰ ਅੱਜ ਸੇਵਾ ਸੌਂਪ ਦਿੱਤੀ ਸੰਗਤਾਂ ਨੇ। ਪੂਰੀ ਤਨਦੇਹੀ ਦੇ ਨਾਲ ਆਪਣਾ ਜੀਵਨ ਲਾ ਕੇ, ਗੱਡੀਆਂ ਗੁੱਡੀਆਂ ਦੀ ਕੋਈ ਗੱਲ ਨਹੀਂ, ਗੱਡੀਆਂ ਵਾਧੂ ਤੁਹਾਡੇ ਵਾਸਤੇ। ਅਸੀਂ ਇੰਟਰਨੈਸਨਲ ਸੰਤ ਸਮਾਜ ਸੇਵਾ ਦਲ ਵੱਲੋਂ ਤੁਹਾਨੂੰ ਪ੍ਰਚਾਰ ਵਾਸਤੇ ਗੱਡੀ ਵੀ ਦੇ ਦਿਆਂਗੇ, ਪਰ ਸੰਗਤਾਂ ਨੇ ਤੁਹਾਨੂੰ ਬੜੀ ਖੁਸ਼ੀ ਦੇ ਨਾਲ ਸਾਰਿਆਂ ਨੇ ਹੱਥ ਖੜੇ ਕਰਕੇ ਇਹ ਸੇਵਾ ਅੱਜ ਸੌਂਪੀ ਆ। ਇਹਨੂੰ ਤਨਦੇਹੀ ਦੇ ਨਾਲ ਮਹਾਰਾਜ ਦੀ ਸੇਵਾ ਨਿਭਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਸੰਗਤ, ਬਾਬਾ ਜੀ ਨੇ ਚਲੋ ਮੇਰੀ ਝੋਲੀ ਸੇਵਾ ਫੇਰ ਪਵਾਈ ਸਾਰੀ ਸੰਗਤ ਨੇ। ਸੋ ਮੈਂ ਇੱਕ ਜੈਕਾਰਾ ਛੱਡੂੰਗਾ, ਕਿਸੇ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਨਾ। ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਸਾਰੇ ਹੱਥ ਖੜੇ ਕਰਕੇ ਜੈਕਾਰਾ ਛੱਡਿਓ, ਇੱਕੋ ਹੀ ਜੈਕਾਰਾ ਛੱਡੂੰਗਾ ਤੇ ਜ਼ੋਰ ਦੀ ਬੋਲੋ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸੰਗਤ ਦਾ। ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਤੁਹਾਡਾ ਬੱਚਾ ਇੱਕ, ਤੁਹਾਡਾ ਭਰਾ ਹੈ, ਠੀਕ ਹੈ, ਤੁਸੀਂ ਮੇਰੀਆਂ ਭੈਣਾਂ ਸਾਰੀਆਂ ਇਸੇ ਤਰ੍ਹਾਂ ਸੰਗਤ ਕਰਾਇਆ ਕਰੋ। ਬਾਬਾ ਜੀ ਨੇ ਕਹਿਣਾ ਹਰ ਮਹੀਨੇ, ਹਰ ਮਹੀਨੇ ਆਪਾਂ ਸੰਗਰਾਂਦ ਮਨਾਉਂਦੇ ਆ। ਬਾਬਾ ਕਿਹੜਾ ਰੱਖੀਏ? ਸੰਗਰਾਂਦ ਦਾ ਦੀਵਾਨ ਲੱਗਿਆ ਕਰੇਗਾ ਰਾਤ ਦਾ। ਦਿਨ ਰੱਖ ਲਓ, ਇੱਕ ਇੱਕ ਦੀਵਾਨ ਮਹੀਨੇ ਬਾਅਦ ਫ੍ਰੀ ਲਾ ਕੇ ਜਾਇਆ ਕਰਨਗੇ। ਹਾਂ, ਸਰਦੀਆਂ ਸਰਦੀਆਂ ਨੂੰ 10 ਤੋਂ 12 ਸੰਗਰਾਂਦ ਵਾਲੇ ਦਿਨ ਦੀਵਾਨ ਲਾ ਕੇ ਜਾਇਆ ਕਰਨਗੇ। ਇਸੇ ਤਰ੍ਹਾਂ ਸੰਗਤ ਜੁੜਿਓ। ਸੋ ਬਹੁਤ ਬਹੁਤ ਧੰਨਵਾਦ। ਹੁਣ ਦੇਗ ਲੈ ਕੇ ਸਾਰੇ ਗੁਰੂ ਕਾ ਲੰਗਰ ਛਕੋ। ਬਹੁਤ ਬਹੁਤ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।